ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅਸੀਂ ਵਿਆਕਰਨ ਦੇ ਭਾਗ ਸਟਾਰਟ ਕੀਤੇ ਹੈ ਜੀ। ਉਹਦੇ ਵਿੱਚ ਫਸਟ ਭਾਗ ਸਾਡਾ ਜਿਹੜਾ ਹੈ, ਪਿਛਲੀ ਵੀਡੀਓ 'ਚ ਆਪਾਂ ਕੰਪਲੀਟ ਕਰ ਲਿਆ। ਅੱਜ ਆਪਾਂ ਸੈਕਿੰਡ ਉਹਦਾ ਭਾਗ ਕਰਾਂਗੇ ਵਿਆਕਰਨ ਦਾ, ਸ਼ਬਦ ਬੋਧ। ਹਾਂਜੀ, ਸ਼ਬਦ ਬੋਧ। ਵਿਆਕਰਨ ਅਨੁਸਾਰ, ਕਹਿੰਦੇ ਵਿਆਕਰਨ ਦੇ ਅਨੁਸਾਰ ਸ਼ਬਦਾਂ ਦੇ ਅਧਿਐਨ, ਜੋ ਆਪਾਂ ਵਰਡਸ ਦੀ ਸਟੱਡੀ ਕਰਦੇ ਹਾਂ, ਉਹਨੂੰ ਆਪਾਂ ਕੀ ਬੋਲਦੇ ਹਾਂ? ਸ਼ਬਦ ਬੋਧ ਕਿਹਾ ਜਾਂਦਾ ਹੈ। ਹਾਂਜੀ, ਸ਼ਬਦ ਕਿਸੇ ਦੇ ਨਾਲ ਗੱਲਬਾਤ ਕਰਦੇ ਸਮੇਂ ਅਸੀਂ ਜਿਹੜੀਆਂ ਧੁਨੀਆਂ ਦਾ ਉਚਾਰਨ ਕਰਦੇ ਹਾਂ। ਹਾਂਜੀ, ਜਦੋਂ ਆਪਾਂ ਕੋਈ ਵੀ ਗੱਲਬਾਤ ਕਰਦੇ ਹਾਂ ਇੱਕ ਦੂਜੇ ਨਾਲ, ਜਿਹੜਾ ਧੁਨੀਆਂ ਦਾ ਜਾਂ ਆਵਾਜ਼ਾਂ ਦਾ ਅਸੀਂ ਉਚਾਰਨ ਕਰਦੇ ਹਾਂ, ਉਹ ਸ਼ਬਦ ਅਖਵਾਉਂਦੇ ਹਨ। ਅੱਗੇ ਸ਼ਬਦਾਂ ਦੀਆਂ ਕਿਸਮਾਂ। ਅਰਥ ਦੇ ਪੱਖੋਂ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਸਾਰਥਿਕ ਅਤੇ ਨਿਰਾਰਥਕ ਸ਼ਬਦ। ਸਾਰਥਿਕ ਸ਼ਬਦ ਜਿਹੜੇ ਸ਼ਬਦਾਂ ਦਾ ਕੋਈ ਅਰਥ ਹੁੰਦਾ ਹੈ, ਠੀਕ ਹੈ, ਜੋ ਮੀਨਿੰਗ ਹੁੰਦਾ ਜਿਨ੍ਹਾਂ ਦਾ, ਉਹ ਸਾਰਥਕ ਸ਼ਬਦ ਹੁੰਦੇ ਹਨ। ਜਿਵੇਂ ਕਿ ਕਿਤਾਬ, ਮੀਂਹ, ਲੈਂਪ, ਕੁਰਸੀ, ਰੋਟੀ, ਚਾਹ ਆਦਿ। ਹਾਂਜੀ, ਇਹ ਸਾਨੂੰ ਪਤਾ ਹੈ ਕਿ ਜੇ ਕਿਸੇ ਨੇ ਸਾਡੇ ਤੋਂ ਬੁੱਕ ਮੰਗੀ ਹੈ, ਕਿਤਾਬ ਮੰਗੀ ਆ, ਜਾਂ ਲੈਂਪ, ਮੀਂਹ, ਇਹ ਸਾਰੇ ਕਲੀਅਰ ਹੈ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰਥਿਕ ਆ, ਠੀਕ ਹੈ ਜੀ। ਹਾਂਜੀ, ਨਿਰਾਰਥਿਕ ਸ਼ਬਦ ਵਿੱਚ ਕੀ ਹੁੰਦਾ? ਜਿਹਨੂੰ ਅਸੀਂ ਆਪਣੇ ਕੋਲ ਹੀ ਥੋੜ੍ਹੇ ਜੋੜ ਲੈਂਦੇ ਹਾਂ। ਜਿਵੇਂ ਜਿਨ੍ਹਾਂ ਸ਼ਬਦਾਂ ਦੇ ਅਰਥ ਨਹੀਂ ਹੁੰਦੇ, ਕੋਈ ਅਰਥ ਨਹੀਂ ਹੁੰਦਾ, ਉਹ ਨਿਰਾਰਥਕ ਸ਼ਬਦ ਅਖਵਾਉਂਦੇ ਹਨ। ਜਿਵੇਂ ਰੋਟੀ, ਰੋਟੀ ਤਾਂ ਸਾਡਾ ਹੈਗਾ ਅਰਥ ਇਹਦਾ ਨਾ, ਪਰ ਰਾਟੀ ਅਸੀਂ ਆਪਣੇ ਕੋਲੋਂ ਬਣਾ ਲਿਆ। ਰੋਟੀ, ਰਾਟੀ, ਪਾਣੀ, ਧਾਣੀ, ਚਾਹ, ਚੂ। ਠੀਕ ਹੈ, ਰਾਟੀ, ਧਾਣੀ, ਚੂ ਸ਼ਬਦ ਨਿਰਾਰਥਕ ਹਨ। ਹਾਂਜੀ, ਬਣਤਰ ਪੱਖੋਂ ਸ਼ਬਦਾਂ ਦੇ ਪ੍ਰਕਾਰ। ਬਣਤਰ ਦੇ ਪੱਖੋਂ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਮੂਲ ਸ਼ਬਦ, ਦੂਸਰੇ ਰਚਿਤ ਸ਼ਬਦ। ਮੂਲ ਸ਼ਬਦ ਉਹ ਸ਼ਬਦ ਜਿਹੜੇ ਕਿਸੇ ਹੋਰ ਸ਼ਬਦ ਤੋਂ ਨਾ ਬਣੇ ਹੋਣ ਤੇ ਆਪਣੇ ਆਪ ਵਿੱਚ ਪੂਰਨ ਹੋਣ। ਠੀਕ ਹੈ ਜੀ, ਕਿਸੇ ਹੋਰ ਸ਼ਬਦ ਦੇ ਨਾਲ ਨਹੀਂ ਬਣਦੇ ਉਹ, ਉਹਨਾਂ ਦਾ ਆਪਣਾ ਹੀ ਮਤਲਬ ਹੁੰਦਾ ਹੈ, ਪੂਰਨ ਹੁੰਦੇ ਹੈ, ਉਹਨੂੰ ਮੂਲ ਸ਼ਬਦ ਅਖਵਾਉਂਦੇ ਹਨ। ਜਿਵੇਂ ਝੂਠ, ਲੜਕਾ, ਗਾਂ, ਦੁੱਖ ਆਦਿ। ਹਾਂਜੀ, ਰਚਿਤ ਸ਼ਬਦ ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਮੇਲ ਜਾਂ ਸਹਾਇਤਾ ਨਾਲ ਬਣਦੇ ਹਨ, ਉਹ ਰਚਿਤ ਸ਼ਬਦ ਹੁੰਦੇ ਹਨ। ਰਚਿਤ ਮਤਲਬ ਜੋ ਰਚਦੇ ਆ ਨਾਲ ਕਿਸੇ ਹੋਰ ਦੇ ਨਾਲ, ਜਿਵੇਂ ਕਿ ਮੂਲ ਸ਼ਬਦਾਂ ਦੇ ਨਾਲ ਮਿਲ ਕੇ ਬਣਦੇ ਹਨ। ਜਿਵੇਂ ਝੂਠ ਤੋਂ ਝੂਠਾ, ਠੀਕ ਹੈ, ਲੜਕਾ ਤੋਂ ਲੜਕਪਨ ਆਦਿ। ਹਾਂਜੀ, ਰਚਿਤ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ। ਠੀਕ ਹੈ ਜੀ, ਰਚਿਤ ਵੀ ਅੱਗੇ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਸਮਾਸੀ ਸ਼ਬਦ ਕਿਹੜੇ ਹੁੰਦੇ ਆ? ਜਿਹੜੇ ਸ਼ਬਦ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਮੇਲ ਨਾਲ ਬਣਨ। ਹਾਂਜੀ, ਜਿਹੜੇ ਸ਼ਬਦ ਦੋ ਜਾਂ ਦੋ ਸ਼ਬਦਾਂ ਤੋਂ ਵੱਧ ਦੇ ਸ਼ਬਦਾਂ ਦੇ ਮੇਲ ਨਾਲ ਬਣਨ, ਉਹਨੂੰ ਸਮਾਸੀ ਸ਼ਬਦ ਹੁੰਦੇ ਹਨ। ਇਹ ਵਿਸ਼ਰਾਮ ਚਿੰਨ੍ਹ ਦੀ ਜੋੜਨੀ ਚਿੰਨ੍ਹ ਜਿਹੜਾ ਹੁੰਦਾ ਆ, ਉਹਦਾ ਦੁਆਰਾ ਜੋੜੇ ਹੁੰਦੇ ਹਨ। ਜਿਵੇਂ ਕਿ ਲੋਕਾਂ ਦਾ ਰਾਜ, ਅਸੀਂ ਕਹਿੰਦੇ ਲੋਕਾਂ ਦਾ ਰਾਜ, ਲੋਕ ਰਾਜ, ਇਹਨੂੰ ਆਪਾਂ ਬੋਲਦੇ ਜੋੜਨੀ। ਠੀਕ ਹੈ।
ਕੰਮ ਦਾ ਚੋਰ, ਕੰਮ ਚੋਰ। ਜੱਗ ਨਾਲ ਬੀਤੀ, ਜੱਗ ਬੀਤੀ। ਠੀਕ ਹੈ ਜੀ, ਇਹ ਜੋੜਨੀ ਹੈ। ਹਾਂਜੀ, ਅੱਗੇ ਉਤਪੰਨ ਸ਼ਬਦ। ਜਿਹੜੇ ਸ਼ਬਦਾਂਸ਼ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਲੱਗ ਕੇ ਬਣਦੇ ਹਨ, ਠੀਕ ਹੈ ਜੀ, ਉਹ ਉਤਪੰਨ ਸ਼ਬਦ ਅਖਵਾਉਂਦੇ ਹਨ। ਉਹਨਾਂ ਨੂੰ ਹੀ ਅਗੇਤਰ ਪਿਛੇਤਰ ਵੀ ਕਹਿੰਦੇ ਹਨ। ਠੀਕ ਹੈ ਜੀ, ਜਿਵੇਂ ਅਨ, ਅਣਵਿਆਹਿਆ, ਅਗੇਤਰ। ਇਹਦੇ ਵਿੱਚ ਅਗੇਤਰ ਕੀ ਹੈ? ਅਨ। ਕਾਰੀ, ਸਹਿਕਾਰੀ, ਇਹਦੇ ਵਿੱਚ ਕਾਰੀ ਕੀ ਆ ਗਿਆ? ਪਿਛੇਤਰ। ਠੀਕ ਹੈ, ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਲੱਗ ਕੇ ਉਤਪੰਨ ਹੁੰਦੇ ਆ ਜੀ, ਨਵੇਂ ਸ਼ਬਦ ਬਣਦੇ ਆ। ਸ਼ਬਦ ਭੇਦ ਅੱਗੇ ਦੇਖੋ, ਕਹਿੰਦੇ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਸ਼ਬਦਾਂ ਦੇ ਭੇਦ ਅਨੁਸਾਰ ਸ਼ਬਦ 8 ਪ੍ਰਕਾਰ ਦੇ ਹੁੰਦੇ ਹਨ। ਹਾਂਜੀ ਜੀ, ਕਿਹੜੇ ਕਿਹੜੇ? ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਹਾਂਜੀ ਜੀ, thank you ਮੇਰੀਆਂ ਵੀਡੀਓ ਦੇਖਣ ਨੂੰ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ, ਲਾਈਕ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਮੈਨੂੰ ਥੋੜ੍ਹਾ ਮੋਟੀਵੇਸ਼ਨ ਮਿਲਦਾ। Thank you.